ਡੇਰਾ ਬਾਬਾ ਨਾਨਕ ਨਹੀਂ, ਪੰਜਾਬ 'ਚ ਚਾਰ ਜਿਮਨੀ ਚੋਣਾਂ ਆ। ਚਾਰੇ ਜਿਮਨੀ ਚੋਣਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮ ਜਿੱਤਣਗੇ। ਪਰਮਾਤਮਾ ਕਿਰਪਾ ਕਰੇ, ਇਹ ਜਿਹੜੀਆਂ ਸੀਟਾਂ ਨਾ, ਇਹ ਚਾਰੇ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾਉਣੀ ਪੰਜਾਬ ਦੇ ਲੋਕਾਂ ਨੇ। ਤੇ ਨਾਲ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਦਾ ਲੰਮੇ ਸਮੇਂ ਤੋਂ ਵਿਕਾਸ ਰੁਕਿਆ ਪਿਆ, ਉਹ ਵਿਕਾਸ ਵੀ ਚੱਲੂਗਾ। ਤੇ ਲੋਕ ਜਿਹੜੇ ਆਮ ਪਬਲਿਕ ਹੈ ਨਾ, ਹੁਣ ਮੈਨੂੰ ਤੇ ਅੱਜ ਲਗਭਗ 12-13 ਦਿਨ ਹੋ ਗਏ ਇੱਥੇ ਆਏ ਨੂੰ। ਜਿਹੜੀ ਆਮ ਪਬਲਿਕ ਹੈ, ਭਾਵੇਂ ਕੋਈ ਅਕਾਲੀ ਦਲ ਨਾਲ ਮੇਰਾ ਭਰਾ, ਭਾਵੇਂ ਕੋਈ ਬੀਜੇਪੀ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਹਰ ਬੰਦਾ ਇਹੋ ਕਹਿੰਦਾ ਵੀ ਐਰਕਾਂ ਅਸੀਂ ਹਲਕਾ ਜਿਹੜਾ ਨਾ ਉਹ ਆਮ ਆਦਮੀ ਪਾਰਟੀ ਦੇ ਰੰਗ 'ਚ ਰੰਗ ਦੇਣਾ, ਅਸੀਂ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾ ਦੇਣਾ। ਲੋਕ ਚਾਹੁੰਦੇ ਆ ਵੀ ਲੰਮੇ ਸਮੇਂ ਤੋਂ ਇੱਕੇ ਪਰਿਵਾਰ ਦੇ ਕਬਜ਼ੇ ਹੇਠ ਹਲਕਾ, ਉਹ ਕਬਜ਼ਾ ਤੋੜਿਆ ਜਾਵੇ ਤੇ ਆਮ ਘਰ ਦੇ ਮੁੰਡੇ ਗੁਰਦੀਪ ਰੰਧਾਵੇ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ 'ਚ ਭੇਜਿਆ ਜਾਵੇ। ਜਿਹੜੇ ਵਿਰੋਧੀ ਹੁੰਦੇ ਆ ਨਾ, ਉਹ ਪ੍ਰੋਪੋਗੰਡੇ ਕਰਦੇ ਹੁੰਦੇ ਆ। ਜਦੋਂ ਬੰਦਾ ਹਾਰਦਾ ਨਾ, ਉਦੋਂ ਕਈ ਬੰਨੇ ਲੱਤਾਂ ਪੈਰ ਅੜਾਉਂਦਾ ਵੀ ਸ਼ਾਇਦ ਖਰੇ ਕਿਸੇ ਨਾ ਕਿਸੇ ਤਰੀਕੇ ਕੁਝ ਹੋ ਜਾਊਗਾ। ਪਰ ਲੋਕ ਬੜੇ ਸਿਆਣੇ ਆ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ, ਵੇਖੋ, ਪਹਿਲੀ ਪਾਰਟੀ ਆ ਜੋ ਗਰੰਟੀਆਂ ਦਿੱਤੀਆਂ ਉਹ ਪੂਰੀਆਂ ਕੀਤੀਆਂ। ਆਪਾਂ ਅਕਾਲੀ ਦਲ ਕਾਂਗਰਸ 'ਚ ਪ੍ਰੈਸ ਲੋਕਤੰਤਰ ਦਾ ਚੌਥਾ ਥੰਮ੍ਹ ਆ। ਤੁਸੀਂ ਵੇਂਹਦੇ ਰਹੇ ਜੇ, ਸਰਕਾਰਾਂ 'ਚ ਹੀ ਰਹੇ ਤੁਸੀਂ, ਤੁਸੀਂ ਲੰਮੇ ਸਮੇਂ ਤੋਂ ਸੇਵਾ ਕਰਦੇ ਪਏ ਜੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ। ਤੇ ਵੇਂਹਦੇ ਰਹੇ ਆਪਾਂ ਵੀ ਚੋਣ ਮੈਨੀਫੈਸਟੋ ਐਡਾ ਲੰਮਾ ਪਰਚਾ ਦੇ ਦੇਣਾ ਇਹਨਾਂ, ਤੇ ਉੱਤੇ ਪਤਾ ਨਹੀਂ ਕਿੰਨੀਆਂ ਕੁ ਸਹੂਲਤਾਂ ਲਿਖ ਦੇਣੀਆਂ, ਲਿਖ ਦੇਣਾ ਵੀ ਆਹ ਅਸੀਂ ਪੰਜਾਬ 'ਚ ਲਾਗੂ ਕਰਾਂਗੇ, ਤੇ ਹੋਣਾ ਉਹਦੇ 'ਚੋਂ ਕੁਝ ਵੀ ਨਾ। ਤੇ ਜਦੋਂ ਪ੍ਰੈਸ ਨੇ ਵੀ ਸਵਾਲ ਕਰਨੇ ਨਾ, ਤੇ ਇਹਨਾਂ ਕਹਿ ਦੇਣਾ ਵੀ ਇਹ ਤੇ ਸਾਡਾ ਸਿਆਸੀ ਸਟੰਟ ਸੀ। ਆਮ ਆਦਮੀ ਪਾਰਟੀ ਨੇ ਗਰੰਟੀਆਂ ਦਿੱਤੀਆਂ, ਜੋ ਗਰੰਟੀਆਂ ਦਿੱਤੀਆਂ ਤਕਰੀਬਨ ਪੂਰੀਆਂ ਕੀਤੀਆਂ। ਜੇ ਕਿਹਾ ਕਿ ਬਿਜਲੀ ਜਿਹੜੀ ਆ ਉਹ 600 ਯੂਨਿਟ ਮਾਫ ਕਰਾਂਗੇ, 2-3 ਮਹੀਨੇ ਸਰਕਾਰ ਬਣੀ ਨੂੰ ਹੋਏ ਤੇ 600 ਯੂਨਿਟ ਬਿਜਲੀ ਦਾ ਮਾਫ ਕਰਤਾ। ਵੇਖੋ, ਮੁਕਾਬਲਾ ਕਿਸੇ ਨਾਲ ਨਹੀਂਗਾ, ਇਹ ਤੇ ਬਾਬੇ ਨਾਨਕ ਨੇ ਬਖਸ਼ਿਸ਼ ਕਰਨੀ ਆ। ਅਕਾਲੀ ਦਲ ਵਾਲਿਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਜਿਹੜੇ ਭਰਾ ਅਕਾਲੀ ਦਲ ਨਾਲ ਸੰਬੰਧ ਰੱਖਦੇ ਆ। ਇੱਕ ਤਰਫੇ ਹੋ ਗਏ ਆ, ਉਹ ਸਾਰੇ ਆਂਹਦੇ ਆ ਵੀ ਅਸੀਂ ਤੇ ਐਰਕਾਂ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾਉਣਾ। ਅਸੀਂ ਗੁਰਦੀਪ ਸਿੰਘ ਰੰਧਾਵੇ ਦੀ ਜਿਹੜਾ, ਵੇਖੋ, ਸਮੇਂ-ਸਮੇਂ ਦੀ ਗੱਲ ਹੁੰਦੀ ਆ, ਸਦਾ ਇੱਕ ਰਾਜੇ ਦਾ ਰਾਜ ਨਹੀਂ ਰਹਿੰਦਾ, ਸਦਾ ਇੱਕ ਬੰਦੇ ਦੀ ਸਰਕਾਰ ਨਹੀਂ ਰਹਿੰਦੀ ਤੇ ਸਦਾ ਇੱਕ ਬੰਦਾ ਐਮਐਲਏ ਐਮਪੀ ਨਹੀਂ ਰਹਿੰਦਾ। ਇਹ ਕੁਦਰਤ ਦਾ ਨਿਯਮ ਆ ਪਰਿਵਰਤਨ ਆਉਣਾ। ਇਹ ਪਰਿਵਰਤਨ ਐਰਕਾਂ ਆਊਗਾ, ਤਬਦੀਲੀ ਆਊਗੀ ਤੇ ਜਿਹੜਾ ਡੇਰਾ ਬਾਬਾ ਨਾਨਕ ਹਲਕਾ ਉਹ ਵਿਕਾਸ ਪੱਖੋਂ ਇੱਕ ਨੰਬਰ ਤੇ ਜਾਊਗਾ। ਮਨਪ੍ਰੀਤ ਬਾਦਲ ਜੀ ਰਹੇ ਆ ਲੰਮਾ ਸਮਾਂ ਸਰਕਾਰ ਦੇ ਵਿੱਚ, ਤੇ ਜਿਹੜਾ ਬੰਦਾ ਸਰਕਾਰ 'ਚ ਰਿਹਾ ਹੋਵੇ ਨਾ, ਜਦੋਂ ਉਹਨੂੰ ਸਰਕਾਰ 'ਚੋਂ ਬਾਹਰ ਰਹਿਣਾ ਪਵੇ ਤੇ ਉਹਦਾ ਨਾ ਮਨ ਨਹੀਂ ਟਿਕਦਾ ਇੱਕ ਥਾਂ ਤੇ। ਮਨਪ੍ਰੀਤ ਬਾਦਲ ਨੇ ਪਹਿਲਾਂ ਪੀਪੀ ਬਣਾਈ, ਪੀਪੀ ਬਣਾਈ ਤੇ ਥੋੜ੍ਹਾ ਚਿਰ ਹੀ ਉਹ 'ਚ ਟਿਕਿਆ ਤੇ ਭੱਜ ਕੇ ਕਾਂਗਰਸ 'ਚ ਜਾ ਵੜਿਆ। ਉਹ ਕਾਂਗਰਸ 'ਚ ਜਦੋਂ ਗੱਲ ਨਹੀਂ ਬਣੀ, ਜਦੋਂ ਦਿਸਿਆ ਵੀ ਹੁਣ ਨਹੀਂ ਗੱਲ ਬਣਨੀ, ਭੱਜ ਕੇ ਬੀਜੇਪੀ 'ਚ ਜਾ ਵੜਿਆ। ਜਿਹੜੇ ਬੰਦੇ ਵਾਰ-ਵਾਰ ਇਸ ਤਰ੍ਹਾਂ ਪਾਰਟੀਆਂ ਬਦਲਦੇ ਆ ਨਾ, ਉਹ ਨਾ ਤੇ ਘਰ ਜੋਗੇ ਰਹਿੰਦੇ ਆ ਤੇ ਨਾ ਬਾਹਰ ਜੋਗੇ ਰਹਿੰਦੇ ਆ। ਉਹ ਜਿੰਨੇ ਮਰਜ਼ੀ ਝੂਠੇ ਵਾਅਦੇ ਕਰੀ ਜਾਣ, ਝੂਠੇ ਲਾਰੇ ਲਾਈ ਜਾਣ, ਉਹ ਕੁਝ ਨਹੀਂ ਹੋਣਾ। ਲੋਕਾਂ ਨੇ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਆ। ਵੇਖੋ, ਭਾਵੇਂ ਗਿੱਦੜਬਾਹੇ ਦੀ ਗੱਲ ਕਰ ਲਈਏ ਤੇ ਭਾਵੇਂ ਡੇਰੇ ਬਾਬੇ ਨਾਨਕ ਦੀ, ਭਾਵੇਂ ਚੱਬੇਵਾਲ ਦੀ, ਭਾਵੇਂ ਬਰਨਾਲੇ ਦੀ, ਬੀਜੇਪੀ ਨੂੰ ਵੋਟ ਪੈਣੀ ਆ। ਕਿਤੇ ਉਹ 2000 ਪੈ ਜੂ, ਕਿਤੇ ਉਹ 4000 ਪੈ ਜੂ। ਇਦੋਂ ਬਾਅਦ ਉੱਥੇ ਗਿੱਦੜਬਾਹੇ ਵੀ ਅਕਾਲੀ ਦਲ ਦੇ ਜਿੰਨੇ ਬੰਦੇ ਆ, ਉਹ ਸਾਰੇ ਆਮ ਆਦਮੀ ਪਾਰਟੀ ਨਾਲ ਡਿੰਪੀ ਨੂੰ ਜਿਤਾਉਣ ਲਈ ਪੱਬਾਂ ਭਾਰ ਹੋਏ ਪਏ ਆ। ਤੇ ਇੱਥੇ ਵੀ ਤੁਸੀਂ ਵੇਖ ਲਓ, ਇੱਥੇ ਵੀ ਅਕਾਲੀ ਦਲ ਦੇ ਭਾਵੇਂ ਕੋਈ ਵੱਡਾ ਲੀਡਰ ਹੈ, ਭਾਵੇਂ ਛੋਟਾ ਲੀਡਰ ਹੈ, ਹਰ ਬੰਦੇ ਦੇ ਮਨ 'ਚ ਇਹ ਆ ਵੀ ਐਰਕਾਂ ਹਲਕਾ ਆਜ਼ਾਦ ਕਰਾਉਣਾ। ਭਾਵੇਂ ਅਕਾਲੀ ਦਲ ਦੇ ਲੀਡਰ ਨੇ ਤੇ ਭਾਵੇਂ ਥੱਲੜਾ ਕੇਡਰ ਆ, ਉਹਨਾਂ ਨੂੰ ਪਤਾ ਵੀ ਅਕਾਲੀ ਦਲ ਦਾ ਹੁਣ ਗਾਂਹ ਵਜੂਦ ਖਤਮ ਹੋ ਗਿਆ। ਚੰਗੀ ਪਾਰਟੀ ਆਮ ਆਦਮੀ ਪਾਰਟੀ ਆ ਤੇ ਉਹ ਸਾਰੇ ਸਾਥੀ ਆਮ ਆਦਮੀ ਪਾਰਟੀ ਨਾਲ ਤੁਰ ਪਏ। ਉਹਨਾਂ ਨੂੰ ਪਤਾ ਚੰਗੀ ਪਾਰਟੀ ਆ ਤੇ ਆਪਾਂ ਉਹਦੇ ਨਾਲ ਤੁਰੀਏ ਜਿਹੜਾ ਬੰਦਾ ਦੂਜੇ ਬੰਦੇ ਨਾਲੋਂ ਚੰਗਾ। ਤੇ ਬਹੁਤੇ ਲੋਕ ਤੇ ਇਹ ਵੀ ਕਹਿੰਦੇ, ਯਾਰ ਆਪਾਂ ਗੁਰਦੀਪ ਰੰਧਾਵੇ ਨੂੰ ਪਾਈਏ, ਸਿੱਧਾ ਸਾਦਾ ਪੇਂਡੂ ਜੱਟ ਆ, ਨਾ ਇਹਨੇ ਕਿਸੇ ਨਾਲ ਧੱਕੇਸ਼ਾਹੀ ਕੀਤੀ, ਨਾ ਕਿਸੇ ਤੇ ਪਰਚਾ ਕਰਾਇਆ, ਤੇ ਯਾਰ ਉਹਨੂੰ ਵੋਟ ਪਾਈਏ ਜਿਹੜਾ ਯਾਰਾਂ ਦਾ ਯਾਰ ਆ, ਦੂਜੇ ਬੰਦੇ ਤੋਂ ਆਪਾਂ ਕੀ ਲੈਣਾ। 30,000 ਦੀ ਲੀਡ ਆਊਗੀ ਡੇਰੇ ਬਾਬੇ ਨਾਨਕ ਹਲਕੇ ਤੋਂ, ਵੱਡੀ ਲੀਡ ਨਾਲ ਲੋਕ ਜਿਤਾਉਣਗੇ। ਤੇ ਗੁਰਦੀਪ ਸਿੰਘ ਰੰਧਾਵੇ ਦੇ ਸਿਰ ਤਾਜ ਜਿਹੜਾ ਸਜਣਾ ਆ, ਮੁੜ ਕੇ ਪ੍ਰਮਾਤਮਾ ਕਿਰਪਾ ਕਰੇ, ਇੱਥੇ ਵੱਡੀਆਂ ਗ੍ਰਾਂਟਾਂ ਮਾਨ ਸਾਹਿਬ ਤੋਂ ਲਿਆ ਕੇ ਡੇਰੇ ਬਾਬੇ ਨਾਨਕ ਨੂੰ ਵਿਕਾਸ ਪੱਖੋਂ ਇੱਕ ਨੰਬਰ ਤੇ ਲੈ ਕੇ ਆਵਾਂ।